ਬਹੁਤ ਧੰਨਵਾਦ ਕਿ ਸਾਡਾ ਸਦਾ ਸਹਿਯੋਗ ਕਰਕੇ ਤੁਹਾਨੂੰ ਅੱਜ ਮਾਨ ਬਖਸ਼ਿਆ ਅ ਅੱਜ ਦੀ ਪ੍ਰੈਸ ਕਾਨਫਰੰਸ ਦਾ ਵਿਸ਼ਾ ਤੁਹਾਡੇ ਕੋਲ ਗਿਆ ਹੈ ਔਰ ਮੈਂ ਹੁਣ ਆਪਣੇ ਮਾਨਯੋਗ ਪ੍ਰਧਾਨ ਅਸ਼ੀਸ਼ ਨੀ ਜਖੜ ਜੀ ਨੂੰ ਬੇਨਤੀ ਕਰਾਂਗਾ ਕਿ ਪ੍ਰੈਸ ਕਾਨਫਰੰਸ ਨੂੰ ਇਨੀਸ਼ੀਏਟ ਕਰਨ ਟੁੱਟ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆਪਣਾ ਕੀਮਤੀ ਸਮਾਂ ਕੱਢ ਕੇ ਤੁਸੀਂ ਆਏ ਹੋ ਇਲੈਕਸ਼ਨ ਮਹਿੰਮ ਦੀ ਆਗਾਜ਼ ਇਹਨੂੰ ਮੰਨ ਸਕਦੇ ਹੋ ਜਿਹਦੇ ਚ ਮੈਨੀਫੈਸਟੋ ਵਾਸਤੇ ਆ ਜਿਹੜੇ ਹੁਣ ਲੋਕ ਸਭਾ ਦੇ ਇਲੈਕਸ਼ਨ ਸਿਰ ਤੇ ਖੜੇ ਹੈ ਉਹਦੇ ਵਿੱਚ ਬੀਜੇਪੀ ਦਾ ਸੰਕਲਪ ਪੱਤਰ ਜਿਹਨੂੰ ਅੱਜ ਪਿੰਡ ਦੀ ਸੱਤ-ਸੱਤ ਦੇ ਅੰਦਰ ਜਿਸ ਤਰ੍ਹਾਂ ਗੱਲ ਹੋ ਰਹੀ ਹੈ ਮੋਦੀ ਕੀ ਗਾਰੰਟੀ ਉਹ ਕਿਹੜੀਆਂ ਗਾਰੰਟੀਆਂ ਉਹ ਗਾਰੰਟੀਆਂ ਵਾਸਤੇ ਲੋਕਾਂ ਦੇ ਸੁਝਾਅ ਲੈ ਕੇ ਉਹਦੇ ਬਾਅਦ ਉਹਦੀ ਗਰਾਊਂਡ ਦੇ ਉੱਤੇ ਇੰਪਲੀਮੈਂਟੇਸ਼ਨ ਕਿਸ ਤਰ੍ਹਾਂ ਹੋ ਸਕਦੀ ਹੈ ਉਹਦੇ ਵਾਸਤੇ ਸਰਕਾਰ ਕੋਲ سرمਾਇਆ ਹੈ ਉਹਦੇ ਲੌਂਗ ਟਰਮ ਇੰਪਲੀਕੇਸ਼ਨਸ ਦੇਸ਼ ਦੀ ਵਿਕਸਿਤ ਭਾਰਤ ਦੀ ਜਿਹੜੀ ਯਾਤਰਾ ਹੈ ਉਹਦੇ ਵਿੱਚ ਉਸ ਦਾ ਯੋਗਦਾਨ ਉਹਦੇ ਵਾਸਤੇ ਰਿਸੋਰਸਸ ਮੋਬਿਲਾਈਜੇਸ਼ਨ ਕਿਸ ਤਰ੍ਹਾਂ ਕਰਨੀ ਹੈ ਤੇ ਉਹ ਗਰੰਟੀਆਂ ਕੀਤੀਆਂ ਜਾਣ ਜਿਨ੍ਹਾਂ ਨੂੰ ਸਿਰੇ ਚੜਾਇਆ ਜਾ ਸਕਦਾ ਹੈ ਅੱਜ ਦੇ ਦਿਨ ਮੇਨ ਬਾਕੀ ਦਾ ਇਲੈਕਸ਼ਨ ਦੇ ਅੰਦਰ ਹਰੇਕ ਕੋ ਪਾਰਟੀਆਂ ਆਪਣੇ ਨਾਰੇ ਬਣਾਉਂਦੀਆਂ ਪਰ ਮੈਂ ਸਮਝਦਾ ਜਿਹੜਾ ਇੱਕ ਟੈਗ ਲਾਈਨ ਅੱਜ ਮੋਦੀ ਸਾਹਿਬ ਤੇ ਬੀਜੇਪੀ ਦੇ ਨਾਲ ਜਿਹੜੀ ਜੁੜਦੀ ਹੈ ਉਹ ਹੈ ਹਮ ਵਾਅਦੇ ਨਹੀਂ ਹਮ ਹਕੀਕਤ ਬੁਣਤੇ ਹਾਂ ਉਹਨਾਂ ਵਾਅਦਿਆਂ ਨੂੰ ਹਕੀਕਤ 'ਚ ਕਿਵੇਂ ਕਨਵਰਟ ਕਰਨਾ ਹੈ ਉਹ ਸਿਰਫ ਉਹੀ ਵਾਅਦੇ ਕੀਤੇ ਜਾਣਗੇ ਉਹੀ ਗਰੰਟੀਆਂ ਦਿੱਤੀਆਂ ਜਾਣਗੀਆਂ ਵਾਅਦੇ ਨਹੀਂ ਹੋਣੇ ਗਰੰਟੀਆਂ ਦਿੱਤੀਆਂ ਜਾਣਗੀਆਂ ਜਿਨ੍ਹਾਂ ਨੂੰ ਸਿਰੇ ਚੜਾਇਆ ਜਾ ਸਕੇ ਅਮਲ ਕੀਤਾ ਜਾ ਸਕੇ ਇਸ ਤਰ੍ਹਾਂ ਨਹੀਂ ਵੀ ਜਿਹੜੀ ਆਮ ਆਦਮੀ ਪਾਰਟੀ ਨੇ ਪੰਜਾਬ ਨੂੰ ਜਿਸ ਤਰ੍ਹਾਂ ਝੂਠ ਬੋਲ ਕੇ ਵੀ ਐਤੋਂ 20000 ਕਢ ਲਾਂਗੇ ਇਤੋਂ 40000 ਕਰੋੜ ਰੁਪਏ ਕਢ ਲਾਂਗੇ ਤੇ ਜਦੋਂ ਕਢਣ ਦਾ ਸਮਾਂ ਆਇਆ ਉਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਪੈਸੇ ਕੱਢ ਕੇ ਦਿੱਲੀ ਲੈ ਗਏ ਪੈਸੇ ਤਾਂ ਜਰੂਰ ਆਏ ਚਾਹੇ ਰੇਤਾ ਵੀ ਕਿ ਹੈ ਚਾਹੇ दारू ਵੀ ਕਿ ਹੈ ਪਰ ਪੈਸੇ ਜਿਹੜੇ ਹੈ ਪੰਜਾਬ ਦੇ ਲੋਕਾਂ ਦੇ ਖਜ਼ਾਨੇ 'ਚ ਨਹੀਂ ਆਏ ਪੈਸੇ ਚਲੇ ਗਏ ਕੇਜਰੀਵਾਲ ਸਾਹਿਬ ਦੀ ਸਰਕਾਰ ਤੇ ਉੱਥੇ ਜਿਹੜੇ ਇਹਨਾਂ ਦੇ ਹਾਈ ਕਮਾਂਡ ਬੈਠੀ ਸੀ ਆਮ ਆਦਮੀ ਪਾਰਟੀ ਜੀ ਉੱਥੇ ਚਲੇ ਗਏ ਉਸ ਕਿਸਮ ਦੀ ਫਰਜੀ ਗਾਰੰਟੀਆਂ ਨਹੀਂ ਮੋਦੀ ਕੀ ਗਾਰੰਟੀ ਜਿਹੜਾ ਬ੍ਰਾਂਡ ਨੇਮ ਹੈ ਉਹਨੂੰ ਨਿਗਾਹ 'ਚ ਰੱਖ ਕੇ ਉਹ ਲੋਕਾਂ ਦੇ ਸੁਝਾਅ ਲਿੱਤੇ ਜਾਣਗੇ ਉਹਦੇ ਵਾਸਤੇ ਹਰੇਕ 13 ਦੀ 13 ਸਾਡੀ ਜਿਹੜੀ ਕੌਨਸਟਿਟੂਐਂਸੀਜ਼ ਹੈਗੀਆਂ ਉਹਦੇ 'ਚ ਦੋ-ਦੋ ਵੈਨਸ ਜਾਣਗੀਆਂ ਉਹਦੇ 'ਚ ਇੱਕ ਨੰਬਰ ਵੀ ਦਿੱਤਾ ਜਾਊਗਾ ਜਿਹਦੇ ਉੱਤੇ ਸਾਰੇ ਲੋਕ ਆਪਣਾ ਕੋਈ ਮਿਸਟ ਕਾਲ ਦੇ ਕੇ ਉਹਦੇ ਬਾਅਦ ਦੁਬਾਰਾ ਕਾਲ ਵਾਪਿਸ ਆਉਗੀ ਤੁਸੀਂ ਉਹਦੇ 'ਚ ਵੌਇਸ ਰਿਕਾਰਡਿੰਗ ਵੀ ਕਰ ਸਕਦੇ ਹੋ ਲਿਖ ਕੇ WhatsApp ਵੀ ਭੇਜ ਸਕਦੇ ਹੋ ਇੱਕ ਆ ਇਸ ਕਿਸਮ ਦੀ ਉੱਥੇ ਸੁਝਾਓ ਪੇਟੀ ਵੀ ਰੱਖੀ ਜਾਊਗੀ ਜਿੱਦੇ ਜੀ ਬੰਦਾ ਆ ਕੇ ਫਾਰਮਲੀ ਉਹਦੇ ਚ ਉਸ ਦੇ ਆਪਣੇ ਸੁਝਾਅ ਪਾ ਸਕਦਾ ਤੇ ਤੀਜਾ ਜਿਹੜਾ ਇਸੇ ਨਾਲ ਕੰਟੈਕਸਟ ਜੀ ਹੈ ਵੀ ਸਾਡੇ ਜਿਹੜੇ ਵੱਖ-ਵੱਖ ਸੈਲਜ਼ ਬਣਾਏ ਐ ਚਾਹੇ ਉਹ ਐਮ ਐਸ ਐਮ ਵੀ ਹੈ ਚਾਹੇ ਯੂਥ ਵਿੰਗ ਹੈ ਚਾਹੇ ਸਾਰੇ ਹਰੇਕ ਵਰਗ ਦੇ ਨਾਲ ਲੋਕਾਂ ਨਾਲ ਜੁੜੇ ਜਿਹੜੇ ਸਾਡੇ ਵਿੰਗਸ ਹੈ ਉਹਦੇ ਦੋ ਦੋ ਸਾਥੀ ਉਸ ਵੈਨ ਦੇ ਨਾਲ ਜਾਣਗੇ ਐਸੋਸੀਏਸ਼ਨਸ ਜਿਹੜੀਆਂ ਹੈਗੀਆਂ ਬਿਜ਼ਨਸ ਐਸੋਸੀਏਸ਼ਨ ਕਾਮਰਸ ਐਸੋਸੀਏਸ਼ਨ ਸਾਰੀਆਂ ਨਾਲ ਇੰਡਸਟਰੀ ਵਾਲਿਆਂ ਨਾਲ ਸਾਰਿਆਂ ਨਾਲ ਬਾਕੀ ਪਿੰਡਾਂ ਦੇ ਵਿੱਚ ਵੀ ਹਰੇਕ ਪਿੰਡ 'ਚ ਸ਼ਾਇਦ ਨਾ ਪਹੁੰਚ ਸਕੇ ਵੈਨ ਪਰ ਕੋਸ਼ਿਸ਼ ਹੋਊਗੀ ਵੀ ਜਿੱਥੇ-ਜਿੱਥੇ ਸਾਡੇ ਕਿਸਾਨ ਪਰਾ ਇਕੱਠੇ ਹੁੰਦੇ ਐ ਚਾਹੇ ਉਹ ਤਹਿਸੀਲ ਦੇ ਵਿੱਚ ਐ ਚਾਹੇ ਮੰਡੀ ਦੇ ਵਿੱਚ ਐ ਚਾਹੇ ਸਾਡੇ ਵਾਲੇ ਏਰੀਏ 'ਚ ਐ ਕਨਾਲ ਕਲੋਨੀਆਂ ਦੇ ਅੰਦਰ ਐ ਜਿੱਥੇ ਕਿਤੇ ਵੀ ਸਾਡੀਆਂ ਵੈਨ ਜਾ ਕੇ ਰੁਕਣ ਗਿਆ ਲੋਕਾਂ ਨੂੰ ਅਪਰੋਚ ਕਰਕੇ ਬਲੌਕ ਡਵੈਲਪਮੈਂਟ ਅਫਸਰ ਦੇ ਵੀਡੀਓ ਦੇ ਆਫਿਸੇ ਜਾ ਕੇ ਉਥੇ ਹਰੇਕ ਪੱਖ ਦਾ ਅਸੀਂ ਸੁਜੈਸ਼ਨਸ ਲਵਾਂਗੇ ਤਾਂ ਕਿ ਉਹਨੂੰ ਇੱਕ ਫਾਰਮਲ ਦਿੱਤਾ ਜਾ ਸਕੇ ਉਹਦੇ ਵਾਸਤੇ ਇੱਕ ਟ੍ਰੇਨਿੰਗ ਕੈਂਪ ਵੀ ਜਿੱਥੇ ਲੱਗਿਆ ਸੀ ਮੈਂ ਸਾਡੇ ਜਿਹੜੇ ਸੈਲਸ ਦੇ ਕਨਵੀਨਰ ਹੈ ਜਿਨ੍ਹਾਂ ਨੂੰ ਅੱਜ ਜ਼ਿੰਮੇਵਾਰੀ ਸੌਂਪੀ ਹੈ ਰੰਜਮ ਕਾਮਰਾ ਜੀ ਇਹਨਾਂ ਨੂੰ ਰਿਕੁਐਸਟ ਕਰੂੰਗਾ ਰੰਜਮ ਜੀ ਤੁਸੀਂ ਜਿਹੜਾ ਪਰਫਾਰਮਾ ਹੈ ਜਿਹੜਾ ਇਹਦਾ ਪੂਰਾ ਮਕਸਦ ਹੈ ਜਿਸ ਹਿਸਾਬ ਨਾਲ ਜੋ ਜੋ ਇਹਦੀ ਫਾਰਮੈਲिटीज ਹੈਗੀਆਂ ਤੁਸੀਂ ਇੱਕ ਮਿੰਟ ਚਾਨਣਾ ਪਾਉਂਗੇ ਪਲੀਜ਼। ਉੱਚਾ ਬੋਲ। ਸੌਰੀ। ਕਰਦੇ ਸਾਰੇ ਪ੍ਰੈਸ ਦੇ ਸਾਥੀਆਂ ਦਾ ਭਾਜਪਾ ਦੇ ਸਟੇਟ ਆਫਿਸ ਵਿੱਚ ਵੈਲਕਮ। ਅੱਜ ਦਾ ਵਿਸ਼ਾ ਪ੍ਰਧਾਨ ਜੀ ਨੇ ਆਲਮੋਸਟ ਬਰੀਫ ਕਰ ਦਿੱਤਾ ਹੈ ਜਿਹੜੀਆਂ ਉਹਨੀਆਂ ਬਰੀਕੀਆਂ ਨੇ ਉਹਦੇ ਵਾਸਤੇ ਮੈਨੂੰ ਆਦੇਸ਼ ਹੋਇਆ ਸੋ ਇਹ ਤੁਹਾਡੇ ਰਾਈ ਪੰਜਾਬ ਦੀ ਜਨਤਾ ਨੂੰ ਬੇਨਤੀ ਹੈ ਕਿ ਲੋਕਤੰਤਰ ਦੇ ਵਿੱਚ ਖੂਬਸੂਰਤੀ ਸਰਕਾਰ ਦੀ ਇਹ ਹੁੰਦੀ ਹੈ ਕਿ ਲੋਕਾਂ ਦੁਆਰਾ ਲੋਕਾਂ ਦੀ ਤੇ ਲੋਕਾਂ ਵੱਲੋਂ ਚੁਣੀ ਹੋਈ ਸਰਕਾਰ ਤੇ ਉਸੇ ਹੀ ਤਰਜ਼ ਤੇ ਜਿਹੜਾ ਭਾਪਾ ਦਾ ਸੰਕਲਪ ਪੱਤਰ ਹੈ ਉਹਦਾ ਨਹੀਂ ਰੱਖੀ ਗਈ ਹੈ ਕਿ ਲੋਕ ਆਪਣੀਆਂ ਸੁਜੈਸ਼ਨਸ ਦੇਣ ਔਰ ਉਹਦੇ ਤਿੰਨ ਮੀਡੀਅਮਸ ਬਣਾਏ ਗਏ ਨੇ ਔਰ ਉਹ ਤਿੰਨ ਮੀਡੀਅਮਸ ਹੈਗੇ ਨੇ ਇੱਕ ਤਾਂ ਸੁਝਾਅ ਪੇਟੀ ਜਿਹੜੀ ਤੁਹਾਡੇ ਸਾਹਮਣੇ ਪਈ ਏ ਔਰ ਇਹ ਵੈਨਸ ਦੇ ਵਿੱਚ ਸਾਡੇ ਡਿਫਰੈਂਟ ਸੈਲਸ ਦੇ ਜਿਹੜੇ ਕਨਵੀਨਰਸ ਉਹ ਕਨਵੀਨਰਸ ਐਕਟਿਵ ਐਗਜ਼ੈਕਟਿਵ ਮੈਂਬਰਸ ਜਾਣਗੇ ਔਰ ਉਹ ਲੋਕਾਂ ਨਾਲ ਮਿਲ ਕੇ ਉਹਨਾਂ ਦੀ ਛੋਟੀ ਛੋਟੀ ਮੀਟਿੰਗਸ ਕਰਕੇ ਉਹਨਾਂ ਦੇ ਸੁਝਾਅ ਲੈਣਗੇ ਦੂਸਰਾ ਹੈ ਨਮੂ ਐਪ ਨਮੂ ਐਪ ਤੇ ਵਿੱਚ ਕੋਈ ਵੀ ਬੰਦਾ ਨਮੂ ਐਪ ਅਪਲੋਡ ਕਰਕੇ ਆਪਣੀਆਂ ਸਜੈਸ਼ਨਸ ਦੇ ਸਕਦਾ ਹੈ ਤੀਸਰਾ ਹੈ ਜਿਹੜਾ ਮਿਸਕਾਲ ਦਾ ਨੰਬਰ ਜਿਹੜਾ 9090902024 ਕੋਈ ਵੀ ਜਿਹੜਾ ਕੋਈ ਵੀ ਅਗਰ ਇਹਨਾਂ ਦੇ ਤਾਂ ਮਿਸ ਕਾਲ ਕਰੇਗਾ ਤਾਂ ਮੂਮੈਂਟ ਮਿਸ ਕਾਲ ਜਾਏਗੀ ਉਹ ਉਵੇਂ ਹੀ ਬੈਕ ਕਾਲ ਆ ਜਾਏਗੀ ਔਰ ਬੀਪ ਤੋਂ ਬਾਅਦ ਤੁਸੀਂ ਆਪਦਾ ਵਾਇਸ ਨੋਟ ਜਿਹੜਾ ਰਿਕਾਰਡ ਕਰਕੇ ਜਿਹੜੀ ਤੁਹਾਡੀ ਸੁਜੈਸ਼ਨ ਹੈ ਉਹ ਤੁਸੀਂ ਉਹਦੇ ਤੇ ਦੇ ਸਕਦੇ ਹੋ ਡਾਇਰੈਕਟ ਜਿਹੜੀ ਹੈ ਉਹ ਨਮੋ ਐਪ ਦੇ ਥਰੂ ਕੇਂਦਰੀ ਕਾਰਿਆਲੇ ਦੇ ਵਿੱਚ ਔਰ ਇਹ ਸਾਰੇ ਜਿਹੜੇ ਸਿਸਟਮ ਦੇ ਵਿੱਚ ਅਪਲੋਡ ਹੋਏਗੀ ਔਰ ਫਿਰ ਉਹਨੂੰ ਰੀਕਨਸਾਈਲ ਕਰਕੇ ਮੈਨੀਫੈਸਟੋ ਦੇ ਵਿੱਚ ਉਹ ਸਾਰੀਆਂ ਸੁਜੈਸ਼ਨਸ ਨੂੰ ਜੋੜਨ ਦੀ ਔਰ ਉਸ ਤੋਂ ਬਾਅਦ ਸੰਕਲਪ ਪੱਤਰ ਵਿੱਚ ਲਿਆਂਦੀ ਕੋਸ਼ਿਸ਼ ਕੀਤੀ। ਸੋ ਇਹ ਸਾਰਾ ਪ੍ਰੋਗਰਾਮ ਹੈ ਜੋ ਅਗਲੇ ਅਸੀਂ 10 ਦਿਨਾਂ ਦੇ ਵਿੱਚ ਕੋਸ਼ਿਸ਼ ਕਰਕੇ ਇਹਨੂੰ ਪੂਰਾ ਕਰਕੇ ਔਰ ਆਪਣੀ ਜਿਹੜੀ ਸੈਂਟਰਲ ਮੈਨੀਫੈਸਟੋ ਕਮੇਟੀ ਹੈ ਉਹਦੇ ਤੱਕ ਸਟੇਟ ਨੇ ਪਹੁੰਚਾਉਣਾ। ਥੈਂਕ ਯੂ। ਮੈਂ ਤੁਹਾਡੇ ਸਾਰੇ ਪੱਤਰਕਾਰ ਸਾਥੀਆਂ ਦੇ ਚਿਹਰੇ ਦੇਖ ਕੇ ਇਸ ਗਲਤੀ ਤੁਹਾਡੇ ਤੋਂ ਮਾਫੀ ਵੀ ਚਾਹੂੰਗਾ ਕਿਉਂਕਿ ਜਿੱਡੀ ਵੱਡੀ ਤਾਦਾਦ ਚ ਤੁਸੀਂ ਅੱਜ ਇਕੱਠੇ ਹੋ ਮੈਨੂੰ ਲੱਗਦਾ ਤੁਸੀਂ ਸਾਰੇ ਕਿਸੇ ਨਾ ਕਿਸੇ ਹੋਰ ਚਾਕ ਚ ਆਏ ਸੀਗੇ ਤੇ ਕਿਉਂਕਿ ਉਧਰ ਤਮਾਸ਼ਾ ਬੰਦ ਹੋ ਗਿਆ ਐਂਡ ਆਮ ਸੌਰੀ ਟੂ ਸੇ ਵੀ ਪੰਜਾਬ ਵਿਧਾਨ ਸਭਾ ਇੱਕ ਥੀਏਟਰ ਬਣ ਕੇ ਰਹਿ ਗਈ ਜਿਹਦੇ ਵਿੱਚ ਜੋ ਨੋਟੰਕੀ ਹੋਈ ਹੈ ਜੋ ਡਰਾਮੇ ਹੋਏ ਹੈ ਜੋ ਪ੍ਰੀ ਮੈਡੀਟੇਟਿਡ ਜਿਸ ਕਿਸਮ ਦੀ اپੋਜੀਸ਼ਨ ਦੀ ਭੂਮਿਕਾ ਬਣਾ ਕੇ ਸਾਠ ગાંਠ ਦੇ ਨਾਲ ਜੋ ਕੁਝ ਉਹਤੇ ਖੇਡ ਖੇਡਾ ਗਿਆ ਹੈ ਪਰ ਮਨ ਨੂੰ ਅਫਸੋਸ ਇਸ ਗੱਲ ਦਾ ਹੈ ਵੀ ਉਹ ਜਿਹਨੂੰ ਚਾਲੂ ਵਰਡ ਇੱਥੋਂ ਚਾਲੂ ਹੁੰਦਾ ਹੈ ਵੀ ਆ ਲੋਕਤੰਤਰ ਦਾ ਮੰਦਰ ਹੈ ਅਜ਼ੀਮ ਸਦਨ ਹੈ ਉਹ ਅਜ਼ੀਮ ਸਦਨ ਦਾ ਇੱਕ ਤਮਾਸ਼ਾ ਬਣ ਕੇ ਰਹਿ ਗਿਆ ਤੇ ਮੇਰੇ ਖਿਆਲ ਆਏ ਤਾਂ ਤੁਸੀਂ ਇਸ ਸਾਰੇ ਇਸੇ ਚਾਗਚੇ ਸੀ ਵੀ ਕੋਈ ਨਾ ਕੋਈ ਉਹਦੇ ਤੇ ਕੋਈ ਟਿੱਪਣੀ ਕੀਤੀ ਜਾਊਗੀ ਬਟ ਆਮ ਸੌਰੀ ਟੂ ਸੇ ਵੀ ਇਸ ਕਿਸਮ ਦਾ ਨਹੀਂ ਪਰ ਲੋਕਤੰਤਰ ਨੂੰ ਮਜ਼ਬੂਤ ਕਰਨ ਦੇ ਵਿੱਚ ਆ ਜਿਹੜਾ ਸਾਡਾ ਪ੍ਰੋਸੈਸ ਹੈ ਆ ਅਸਲ ਲੋਕਤੰਤਰ ਹੈ ਨਾ ਕਿ ਜੋ ਕੁਝ ਪੰਜਾਬ ਵਿਧਾਨ ਸਭਾ ਚ ਕੁਝ ਦਿਨਾਂ ਤੋਂ ਦੇਖਣ ਤੋਂ ਮਿਲਿਆ ਮੈਂ ਕਿਸੇ ਨਾ ਤਾਂ ਆਪੋਜੀਸ਼ਨ ਦੇ ਉੱਤੇ ਤੇ ਨਾ ਹੀ ਸਰਕਾਰ ਦੇ ਉੱਤੇ ਕੋਈ ਜ਼ਿਆਦਾ ਕਮੈਂਟ ਕਰਨਾ ਚਾਹੁੰਦਾ ਕਿਉਂਕਿ ਉਹਦਾ ਮੌਕਾ ਵੀ ਆਊਗਾ ਉਹਦੇ ਤੇ ਗੱਲ ਕਰਾਂਗੇ ਬਟ ਆ ਜਿਹੜੇ ਹਾਲਾਤ ਹੈ ਤੁਹਾਡੇ ਸਾਹਮਣੇ ਹੈ ਬਟ ਥਿਸ ਇਜ਼ ਮੋਦੀ ਕੀ ਗਾਰੰਟੀ ਮੋਦੀ ਕੀ ਗਾਰੰਟੀ ਵਾਸਤੇ ਆ ਸਾਡੀ ਅੱਜ ਮੁਹਿੰਮ ਚਾਲੂ ਹੋ ਰਹੀ ਹੈ ਇਹਦੇ ਇਲਾਵਾ ਅਗਰ ਤੁਸੀਂ ਕੁਝ ਪੁੱਛਣਾ ਚਾਹੂੰਗੇ ਸਰ ਦੇਖੋ ਸਾਹਿਬ ਤੁਸੀਂ ਮੇਰੇ ਨਾਲ ਸਾਦਾ ਜਿਆਦਾ ਸਮਝਦਾਰ ਹੋ ਤੁਸੀਂ ਹਰੇਕ ਪੋਲੀਟিক্যাল ਪਾਰਟੀ ਦੀ ਉਹਨਾਂ ਦੀ ਕਵਰੇਜ ਕਰਦੇ ਹਾਂ ਤੇ ਮੈਂ ਸਮਝਦਾ ਵੀ ਅੱਜ ਦਾ ਜਦੋਂ ਮੈਂ ਤੁਹਾਨੂੰ ਪਹਿਲਾਂ ਇਨੀਸ਼ੀਅਲ ਸਟੇਜ ਤੇ ਕਿਹਾ ਸੀ ਵੀ 13 ਲੋਕ ਸਭਾ ਹਲਕਿਆਂ ਦੇ ਅੰਦਰ ਸਾਡੀ ਵੈਨ ਜਾ ਰਹੀ ਹੈ 댓 ਮੀਨਸ ਸਾਡੇ ਕੰਨੇ ਤਾਂ ਤਿਆਰੀ ਪੂਰੀ ਹੈ ਸਭ 10 ਤਰੀਕ ਨੂੰ ਕੀ ਹੋਣਾ ਹੈ ਜਾਂ ਕਿਸੇ ਹੋਰ ਤਰੀਕ ਨੂੰ ਕੀ ਹੋਣਾ ਹੈ ਮੈਂ ਜੋਤਿਸ਼ ਜਾਂ ਇਸ ਜਿਆਦਾ ਯਕੀਨ ਕਰਦਾ ਨਹੀਂ ਨਹੀਂ ਮੈਂ ਕੋਈ ਇਹਦਾ ਦੇਖਦਾ ਪਰ ਜਿਹੜੇ ਹਾਲਾਤ ਹੈ ਤੁਸੀਂ ਯੂ ਆਰ ਅ ਬੈਟਰ ਆਬਜ਼ਰਵਰ ਉਸ ਗੱਲ ਦਾ ਤੁਸੀਂ ਨਹੀਂ ਛੋੜ ਕੱਟ ਸਕਦੇ ਹੋ ਕੀ ਚੱਲ ਰਿਹਾ ਹੈ ਕਿ ਨਹੀਂ ਚੱਲ ਰਿਹਾ ਪਰ ਬੀਜੇਪੀ ਆਪਣੇ ਇਸਤਰ ਦੇ ਉੱਤੇ ਪੂਰੀ ਦੀ ਪੂਰੀ ਤਿਆਰੀ ਹੈ ਪੂਰੀ ਤਾਕਤ ਅਸੀਂ ਝੋਕਰਾ ਕਰਾ ਰਹੇ ਹਾਂ ਕੀ ਲੱਗਦਾ ਹੈ ਕਿ ਜੇ ਅਗਰ ਹੁੰਦਾ ਹੈ ਰਾਇਲ ਹੁੰਦਾ ਹੈ ਤਾਂ ਬੈਨੀਫੀਸ਼ੀਅਲ ਰਹੇਗਾ ਤੁਹਾਡੇ ਲਈ ਲੋਕਾਂ ਨੇ ਫੈਸਲਾ ਕਰਨਾ ਹੈ ਜੀ ਬੈਨੀਫੀਸ਼ੀਅਲ ਨੋਨ ਬੈਨੀਫੀਸ਼ੀਅਲ ਮਸਲਾ ਪੰਜਾਬ ਦਾ ਹੈ ਕਿਸੇ ਇੱਕ ਬੀਜੇਪੀ ਦੇ ਇੰਡੀਵਿਜੂਅਲ ਬੈਨੀਫਿਟਰ ਦਾ ਨਹੀਂ ਨਾ ਹੀ ਅਕਾਲੀਆਂ ਦੇ ਕਿਸੇ ਬੈਨੀਫਿਟਰ ਦਾ ਮਸਲਾ ਹੈ ਵੀ ਪੰਜਾਬ ਨੂੰ ਕਿੱਧਰ ਲੈ ਕੇ ਚੱਲੇ ਆ ਇਸੇ ਕੰਟੈਕਸਟ 'ਚ ਮੈਂ ਕਿਹਾ ਵੀ ਜੋ ਕੁਝ ਵਿ ਉਦੇ ਬਾਅਦ ਮੈਨੂੰ ਨਹੀਂ ਸਮਝਦਾ ਵੀ ਲੋਕਾਂ ਦਾ ਵਿਸ਼ਵਾਸ ਕੋਈ ਲੰਬਾ ਚੋੜਾ ਉਹਦੇ ਨਾਲ ਮਜ਼ਬੂਤ ਹੈ ਲੋਕਤੰਤਰ ਤੇ اپੋਜੀਸ਼ਨ ਜਿਹਨੂੰ ਇੱਕ ਰੋਲ ਸੀਗਾ ਵਾਚ ਡੌਗ ਵਾਚਮੈਨ ਜਾਂ ਚੌਕੀਦਾਰ ਕਹਿ ਲੋ ਨੂੰ ਕੁਛ ਕਹਿ ਲੋ ਉਹ ਤਾਂ ਚੋਰਾਂ ਨਾਲ ਰਲੇ ਬੈਠੇ ਸਨ ਇੱਕ ਮਿਲਜੁਲ ਕੇ ਖੇਡ ਖੇਡ ਰਹੇ ਤੇ ਉਹਦੇ ਨਾਲ ਉਹਦੇ ਬਾਅਦ ਹੁਣ ਲੋਕਾਂ ਨੂੰ ਇੱਕ ਆਲਟਰਨੇਟਿਵ ਚਾਹੀਦਾ ਹੈ ਉਹ ਆਲਟਰਨੇਟਿਵ ਲੈ ਕੇ ਅਸੀਂ ਤਾਂ ਤਿਆਰੀ ਪੂਰੀ ਤੇਰਾ ਸੀ ਤਾੜੀ ਕਰੀ ਬੈਠੇ ਜੀ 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 ਜ ਸਟਰੋਂਗ ਕਨਸਟਰੈਂਸ਼ਨ ਕਰਨਾ ਜ਼ਰੂਰੀ ਹੈ ਜਿਹੜੇ ਡਿਸਟ੍ਰਿਕਟ ਸਟੈਂਡ ਬਾਈ ਦੇ ਬਿਲਕੁਲ ਸਾਬ ਮੇਰਾ ਮਨ ਹੈ ਰੀਜIONAL ਪਾਰਟੀ ਕਿਸੇ ਵੀ ਸੂਬੇ ਦੇ ਅੰਦਰ ਸਟਰੋਂਗ ਹੋਣੀ ਚਾਹੀਦੀ ਹੈ ਸਾਬ ਖਾਸ ਤੌਰ ਤੇ ਕਹਿਆ ਜਾ ਸੂਬਾ ਜਿਹਦੇ ਵਿੱਚ ਸੋ ਕਾਲਡ ਜਿਹਦੀ ਇੱਥੇ ਦੇਸ਼ ਦੇ ਅੰਦਰ ਮਿਨੋਰਟੀ ਜਿਨ੍ਹਾਂ ਦੇ ਅੰਦਰ ਇੱਕ ਭਾਵਨਾ ਹੈ ਵੀ ਅਸੀਂ ਮਿਨੋਰਟੀਆਂ ਵੈਸੇ ਪੰਜਾਬੀ ਇਹਨਾਂ ਗੱਲਾਂ ਤੋਂ ਸੀਮਿਤ ਨਹੀਂ ਹੋਣਾਂ ਦੇ ਕੰਮ ਸਾਰੇ ਅਸੀਂ ਮжоਰਿਟੀ ਵਾਂਗੂ ਕਰਦੇ ਹਾਂ ਬਟ ਸਾਡੇ ਜੀ ਅੰਦਰ ਜਿਸ ਤਰ੍ਹਾਂ ਇਸ ਕਿਸਮ ਦਾ ਟੈਗ ਲੱਗਦਾ ਮਿਨੋਰਟੀ ਵਾਲਾ ਉੱਥੇ ਖਾਸ ਤੌਰ ਤੇ ਇਹ ਬਹੁਤ ਇੰਪੋਰਟੈਂਟ ਹੋ ਜਾਂਦਾ ਹੈ ਵੀ ਉਹਨਾਂ ਦੀ ਆਵਾਜ਼ ਬਣ ਕੇ ਇੱਕ ਸક્ષਮ ਪਾਰਟੀ ਹੋਵੇ ਤਾਂ ਕਿ ਉਹਨਾਂ ਨੂੰ ਇਸ ਕਿਸੇ ਜਿਹਾ ਜਨ ਦੀ ਭਾਵਨਾ ਨਾ ਆ ਜੇ ਵੀ ਸਾਡੀ ਗੱਲ ਰੱਖਣ ਵਾਲ ਕੋਈ ਹੈ ਨਹੀਂ ਜੀ ਸਰ ਸਾਡੇ ਮੁੱਖ ਮੰਤਰੀ ਆਬ ਨੇ ਪਿਛਲੇ ਦਿਨਾਂ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਦੋ ਦਿਨ ਪਹਿਲਾਂ ਇਹ ਕਿਹਾ ਕਿ ਜਿਹੜੀਆਂ ਆਪ ਆਪਨੀ ਪਾਰਟੀਆਂ ਦੇ ਬਾਅਦ ਸਾਰੀਆਂ ਪਾਰਟੀਆਂ ਹੁਣ ਗਾਰੰਟੀ ਦੇਣ ਲੱਗ ਪਈਆਂ ਖਾਸ ਕਰਕੇ ਉਹਨਾਂ ਦੇ ਪ੍ਰਧਾਨ ਮੰਤਰੀ ਪਰ ਕਈ ਤਰ੍ਹਾਂ ਦੇ ਜਿਹੜੇ ਤਾਂਜਾ ਉਹ ਕਥੇ ਮਾਦੀ ਨਾਲ ਉਹਨਾਂ ਨੇ ਇਹ ਗੱਲ ਕਹੀ ਆ ਕਿ ਜਿਹੜਾ ਡਾਕੂਮੈਂਟ ਨੇ ਆ ਜਿਹੜੀਆਂ ਗਰੰਟੀਆਂ ਵਾਲੇ ਜਾਂ ਚੋਣ ਮੈਨੀਫੈਸਟੋ ਹੁੰਦੇ ਆ ਇਹ ਲੀਗਲ ਡਾਕੂਮੈਂਟਸ ਬਣਨਾ ਚਾਹੀਦਾ ਤਾਂ ਕਿ ਝੂਠੇ ਵਾਦੇ ਝੂਠਿਆ ਕਰਾ ਕੇ ਨਾ ਹੋ ਸਕੇ ਕਿਉਂਕਿ ਤੁਹਾਡੀ ਪਾਰਟੀ ਨੇ ਪਹਿਲਾਂ ਪ੍ਰਧਾਨ ਮੰਤਰੀ ਨੇ 1 ਕਰੋੜ ਨੌਕਰੀਆਂ ਦੇਣ ਦੀ ਗੱਲ ਕਹੀ ਦੀ ਕਿਸਾਨਾਂ ਦੀ ਆਮਦਨ ਦੁੱਗਣੀ ਕਰਨ ਦੀ ਗੱਲ ਕਹੀ ਸੀ ਤੇ ਐਮਐਸਪੀ ਦੇਣ ਦੀ ਗੱਲ ਕੀਤੀ ਜਦੋਂ 2014 ਵਿੱਚ ਪਹਿਲੀ ਵਾਰੀ ਭਾੜੀ ਸਰਕਾਰ ਉਹ ਬੋਲੀ ਦੀ ਪ੍ਰਧਾਨ ਮੰਤਰੀ ਬਣੇ ਤੁਸੀਂ ਫਾਈਨਲ ਆ ਵੀ ਕਿ ਜਿਹੜਾ ਜਿਹੜਾ ਇਹ ਆ ਲੀਗਲ ਡਾਕੂਮੈਂਟਸ ਹੋਣਾ ਚਾਹੀਦਾ ਹੈ ਜੇਕਰ ਕੋਈ ਪਾਰਟੀ ਨਹੀਂ ਬਾਦੇ ਪੂਰੇ ਕਾਜੀ ਉਹਦੀ ਮਾਤਰਾਤ ਹੋਣੀ ਚਾਹੀਦੀ ਹੈ ਦੇਖੋ ਇਹਦੇ ਵਿੱਚ ਬਹੁਤ ਸਾਰੀ ਵਾਰੀ ਸੁਪਰੀਮ ਕੋਰਟ ਚ ਵੀ ਗਏ ਹੈ ਇਲੈਕਸ਼ਨ ਕਮਿਸ਼ਨ ਕੋਲ ਕੋਲਾ ਮਸਲਾ ਗਿਆ ਉਹਨਾਂ ਨੇ ਕਿਹਾ ਕੰਮ ਸਾਡਾ ਨਹੀਂ ਹੈ ਪਾਰਲੀਮੈਂਟ ਨੇ ਕਰਨਾ ਹੈ ਕੋ ਸੁਪਰੀਮ ਕੋਰਟ ਚ ਵੀ ਆ ਗੱਲ ਗਈ ਹੈ ਇਹਦੇ ਵਾਸਤੇ ਮੈਂ ਤਾਂ ਇੰਨਾ ਹੀ ਕਹੂੰਗਾ ਵੀ ਜਿਹੜੇ ਲੋਕ ਆ ਸਵਾਲ ਉਠਾ ਰਹੇ ਆ ਉਹ ਆਪਣੇ ਅੰਦਰ ਚਾਤੀ ਮਾਰ ਕੇ ਤਾਂ ਦੇਖਣ ਸਾਹਿਬ ਕੱਲ ਹੀ ਚੀਮਾ ਸਾਹਿਬ ਦੀ ਮੈਂ ਮਾਫੀ ਸੁਣ ਰਿਹਾ ਸੀ ਨਹੀਂ ਕਹਿੰਦਾ ਸੀ ਇਹ 1000 ਰੁਪਿਆ ਜਿਹੜਾ ਦੇਣਾ ਸੀ ਮਹਿਲਾਵਾਂ ਨੂੰ ਤਾਂ ਅੱਜ ਖਾਸ ਤੌਰ ਤੇ ਜਦੋਂ ਅੱਜ ਇੱਕ ਔਮਨਸ ਡੇ ਮਨਾ ਰਿਹਾ ਹੈ ਸਾਰਾ ਵਰਲਡ ਮਨਾ ਰਿਹਾ ਹੈ ਉਸ ਦਿਨ ਤੋਂ ਪਹਿਲਾਂ ਇੱਕ ਦਿਨ ਉਹਨਾਂ ਦੇ ਇਸ ਕਿਸਮ ਦੇ ਬਿਆਨ ਆਣਾ ਦਰਸਾ ਰਿਹਾ ਵੀ ਇਹ ਕਿੰਨੇ ਸੀਰੀਅਸ ਹੈ ਮੈਂ ਸਮਝਦਾ ਹਾਂ ਵੀ ਛੋਟੇ ਛੋਟੇ ਪਹਿਲਾਂ ਬੰਦਾ ਕਦਮ ਚੱਕਦਾ ਭਜਣ ਤੋਂ ਪਹਿਲਾਂ ਭਗਵੰਤ ਮਾਨ ਜੀ ਇੰਨਾ ਹੀ ਕਰ ਲੈਣ ਵੀ ਵਿਧਾਨ ਸਭਾ ਦੀ ਗરિਮਤ ਬਣਾ ਕੇ ਰੱਖਾਂਗੇ ਐਦਾ ਹੀ ਕੋ ਕਾਨੂੰਨ ਬਣਾ ਲੈਣ ਵੀ ਹੂਸ ਅਵਰ ਮਿਸ ਬਿਹਾਈਵਜ਼ ਇਨ ਦਾ ਹਾਊਸ ਅਨਬੀਕਮਿੰਗ ਆਫ ਅ ਪਾਰਲੀਮੈਂਟਰੀਅਨ ਉਹਨੂੰ ਛੇਕਿਆ ਜਾਵੇ ਮੁੜ ਕੇ ਇਲੈਕਸ਼ਨ ਨਾਲ ਲੜ ਸਕੇ ਐਦਾ ਹੀ ਕੋ ਕਾਨੂੰਨ ਬਣਾ ਲਈਏ ਤਾਂ ਵੀ ਮੈਂ ਸਮਝਦਾ ਲੋਕਤੰਤਰ ਬਚ ਜੂਗਾ ਸਭ ਸਰਪਾਤ ਕਿਸਾਨ ਆंदोलਨ ਜੋ ਹੈ ਕਿ ਇੱਕ ਵਾਰ ਫਿਰ ਤੋਂ ਜੀ ਬੀ ਜੀ ਪੀ ਐਂਡ ਅਕਾਲੀ ਦਲ ਦਾ ਲਾਇੰਸ ਕੇ ਵਿੱਚ ਮੈਂ ਕੰਪੈਰਮੈਂਟ ਬਣ ਰਹਾ ਹੈ ਸਭ ਜਿਸ ਬਾਤ ਮੈਂ ਇਨਵੋਲਡ ਨਹੀਂ ਹੂੰ ਉਸਕੇ ਉੱਪਰ ਮੈਂ ਇੰਪੈਡੀਮੈਂਟ ਜਾਂ ਵਾਟ ਇਜ਼ ਫੈਸਿਲਿਟੇਟਿੰਗ ਥੈਟ ਐਗਰੀਮੈਂਟ ਆਈ ਕੈਨੋਟ ਕਮੈਂਟ ਓਨ ਥੈਟ ਬੈਂਸ ਦੀ ਗੱਲ ਕੀਤੀ ਹੈ ਕਿ ਪਿੰਡ ਪਿੰਡ ਜਾ ਕੇ ਜੀ ਤੁਸੀਂ ਕਿਸਾਨਾਂ ਪਿੰਡ ਪਿੰਡ ਦੇ ਮੈਂ ਕਿਹਾ ਜੀ ਕੋਸ਼ਿਸ਼ ਕਰਕੇ ਮੱਖ ਵਖਤ ਜਿਆਦਾ ਜਿਆਦਾ ਤੇ ਪਹੁੰਚੀ ਜਾਓਗੇ ਦੋ ਵੈਨ ਫਿਰ ਭਾਵੇਂ ਕਿ ਲਗਾਤਾਰ ਹੋਰ ਕਰਨ ਬਾਰਡਰਾਂ ਤੇ ਬੈਠੇ ਨੇ ਸਭ ਵਿਰੋਧ ਕਰਨਾ ਹਰੇਕ ਦਾ ਅਧਿਕਾਰ ਹੈ ਕੱਲ ਵੀ ਸੁਪਰੀਮ ਕੋਰਟ ਨੂੰ ਵੀ ਆਹ ਕਹਿਣਾ ਪਿਆ ਵੀ ਹਰੇਕ ਬੰਦੇ ਨੂੰ ਆਪਣੀ ਗੱਲ ਕਹਿਣ ਦਾ ਅਧਿਕਾਰ ਹੈ ਪਰ ਕੱਲ ਹਾਈ ਕੋਰਟ ਦਾ ਵੀ ਤੁਸੀਂ ਫੈਸਲਾ ਸੁਣ ਲਿਆ ਹੋਣਾ ਹੈ ਬੀ ਬੱਚਿਆਂ ਨੂੰ ਇਸਤੇਮਾਲ ਨਾ ਕਰੋ ਸਾਬ ਮੇਰੀ ਵੀ ਬੇਨਤੀ ਆਈ ਹੈ ਵਿਰੋਧ ਕਰੋ ਇਹ ਜਿਹੜੇ ਬਾਲੇ ਸਿਆਣੇ ਸਮਝਦਾਰ ਲੋਕ ਹੈ ਜਿਨ੍ਹਾਂ ਨੇ ਜਿਹੜਾ ਕਹਿੰਦੇ ਵੀ ਅਸੀਂ ਕਿਲਾ ਫਤਿਹ ਕਰਕੇ ਆਏ ਆ ਉਹ ਲੋਕ ਹੁਣ ਚੰਗੀ ਖਾਸੀ ਮੈਚੋਰ ਉਮਰ ਦੇ ਹੈ ਉਹ ਅੱਗੇ ਹੋ ਕੇ ਕਰਨ ਵਿਰੋਧ ਬੱਚਿਆਂ ਨੂੰ ਕਿਉਂ ਮਰਵਾ ਰਹੇ ਹੋ ਸਾਬ ਮੈਂ ਤਾਂ ਇਹ ਸਵਾਲ ਪੁੱਛਿਆ ਵੀ ਸ਼ੁਭ ਕਰਨ ਕਿਉਂ ਮરાਇਆ ਗਿਆ ਕਰੋ ਵਿਰੋਧ ਕਰੋ ਸਾਬ ਵਿਰੋਧ ਲੋਕਤੰਤਰ ਦਾ ਵਿਰੋਧ ਮੈਂ ਤਾਂ ਕਹਿ ਰਿਹਾ ਵੀ ਆਪੋਜੀਸ਼ਨ ਤਾਂ ਰੜ ਗਈ ਹੁਣ ਵਿਰੋਧ ਕੋਈ ਤਾਂ ਕਰੂਗਾ ਹੀ ਕਾਂਗਰਸ ਨੂੰ ਤਾਂ ਜੇਫ ਜੇ ਪਾਈ ਫਿਰਦੀ ਆ ਆਮ ਆਦਮੀ ਪਾਰਟੀ ਨਾਲ ਲਈ ਫਿਰਦੀ ਹੈ ਵੀ ਆ ਤੁਸੀਂ ਸੀਟ ਸਾਡੇ ਝੋਲੀ 'ਚ ਪਾਈ ਐ ਇੱਕ ਰੂਖ ਖੇਤਰ ਦੀ ਨਾ ਦਿਓ ਉਹ ਫਿਰ ਕਹਿੰਦੇ ਫੇਰ ਚਿਮੜ ਜਾਂਦੇ ਆ ਬੇਸ਼ਰਮੀ ਦੀ ਵਿਵਹਾਰ ਹੈ ਸਾਬ ਤੁਸੀਂ ਬਾਰ ਬਾਰ ਚੋਣਾਂ ਦਾ ਜਿਹੜਾ ਤੁਸੀਂ ਬਣਾਫ ਸਫਾ ਵੀ ਕਰੇ ਮੈਂ ਬਿਲਕੁਲ ਗਿਆ ਸਾਬ ਮੈਂ ਅੱਜ ਵੀ ਮੈਂ ਇੱਥੇ ਕਹਿ ਰਹੇ ਹਾਂ ਬੋਲੋ ਉਸਟਮਾਰਟ ਦੀ ਰਿਪੋਰਟ ਦੇ ਵਿੱਚ ਹੈ ਗੋਲੀ ਬਿਲਕੁਲ ਗੋਲੀ ਲੱਗੀ ਐ ਸਾਬ ਬਿਲਕੁਲ ਜਾਂਚ ਹੋਣੀ ਚਾਹੀਦੀ ਐ ਮੈਂ ਤਾਂ ਆ ਵੀ ਕਹਿਆ ਸੀ ਉੱਥੇ ਕਹੇ ਸੀ ਫੜ ਕੇ ਜਿਹਨੇ ਨੇ ਜਿਹਨੇ ਕੀਤਾ ਇਹਦੀ ਜਾਂਚ ਮੈਂ ਤਾਂ ਉਹੀ ਕਹਿ ਰਿਹਾ ਸੀ ਜਿਹੜਾ ਹਾਈ ਕੋਰਟ ਨੇ ਕੀਤਾ ਮੈਂ ਉਹੀ ਕਹਿਆ ਵੀ ਜਾਂਚ ਹੋ ਦੇਉਦੇ ਤੇ ਕਾਰਵਾਈ ਹੋਏ ਜਿਹੜੇ ਨੇ ਕਿਸ ਨੇ ਕੀਤਾ ਮਾਰੋਣਾ ਨੇ ਸਿਕੰਦਰ ਕਰਤਾ ਭਾਜਪੀ ਦੇ ਅੱਗੇ ਇਸ ਕਰਕੇ ਜਾਂਚ ਨਹੀਂ ਹੋਈ ਵੇਖੋ ਸੀਐਮ ਮਾਨ ਸਾਹਿਬ ਨੇ ਕਰਤਾ ਕਿ ਪਤਾ ਨਹੀਂ ਕਾਂਗਰਸ ਨੇ ਕਰਤਾ ਲੱਗਦਾ ਤਾਂ ਹਾਲਾਤ ਨਾਲ ਆ ਹੀ ਹੋ ਰਿਹਾ ਵੀ ਕਾਂਗਰਸ ਗੋਡੇ ਟੇਕੀ ਬੈਠੀ ਹੈ ਕਾਂਗਰਸ ਦੇ ਅੰਦਰ ਜਿਸ ਕਿਸਮ ਦਾ ਪਰ ਇੱਕ ਗੱਲ ਹੈ ਕਾਂਗਰਸ ਦੀ ਵੀ ਮਜਬੂਰੀ ਮੈਂ ਸਮਝਦਾ ਸਭ ਕਾਂਗਰਸ ਦੀ ਮਜਬੂਰੀ ਹੈ ਪੰਜਾਬ ਦੇ ਲੋਕ ਵੀ ਸਮਝੀ ਬੈਠੇ ਆ ਮੈਂ ਭਗਵੰਤ ਮਾਨ ਜੀ ਨੂੰ ਅਪੀਲ ਕਰੂੰਗਾ ਤੁਹਾਡੇ ਉੱਤੇ ਕਿਤੇ ਨਾ ਕਿਤੇ क्रुएलिटी क्रुएलिटी ਅਗੇਂਸਟ ਕੋਲਿਟੀਸ਼ਨ ਦਾ ਕੇਸ ਨਾ ਦਰਜ ਦਰਜ ਹੋ ਜੇ ਜਿਹੜਾ ਰੋਜ ਦਾਬੇ ਮਾਰ ਦਿੰਦੇ ਮੈਂ ਤੇਰੇ ਖਾਤੇ ਖੋਲ ਦੂੰਗਾ ਇਹਨਾਂ ਦੇ ਅੰਦਰ ਸਾਈਕੋਲੋਜੀਕਲੀ ਇਹਨਾਂ ਪ੍ਰੈਸ਼ਰ ਬਣ ਜੂਗਾ ਸੋ ਕਾਲਡ ਨਵੀਂ ਉੱਠਦੀ ਪਨੀਰੀ ਦੇ ਅੰਦਰ ਇਹ ਤਾਂ ਰਾਤ ਨੂੰ ਉੱਠ ਉੱਠ ਕੇ ਭਜਿਆ ਕਰਨਗੇ ਕਹਿੰਦੇ ਨਾ ਨਹੀਂ ਹਸਣ ਵਾਲੀ ਗੱਲ ਨਹੀਂ ਜੋਸ਼ੀ ਜੀ ਆ ਗੱਲ ਐ ਹੋ ਜੂਗੀ ਕਿਹਦਾ ਕੋਈ ਵੀ اپੋਜੀਸ਼ਨ ਨੇਤਾ ਬੋਲਾ ਤਾਂ ਉਸਕੋ बोलेंगे ਸੋ ਜਾ ਗੱਬਰ ਸਿੰਘ ਆ ਜਾਏਗਾ ਭਗਵੰਤ ਮਾਨ ਜੀ ਗੱਬਰ ਸਿੰਘ ਦਾ ਰੂਪ ਬਣਾਈ ਬੈਠੇ ਐ ਸਾਡੇ ਲੀਡਰ ਹੁਣ ਡਰਾਈ ਜਾਂਦੇ ਐ ਕਹਿੰਦਾ ਤੂੰ ਬਹਿ ਜਾ ਮੇਰੀ ਅੱਖ ਜਾ ਕੇ ਪਾ ਕੇ ਗੱਲ ਕਰ ਤੇਰਾ ਮੈਂ ਬਸ ਦਾ ਕੇਸ ਖੋਲ ਦੂੰਗਾ ਕੋਈ ਅਵਲ ਕਰਾਣੇ ਪਹੁੰਚੇ ਖੜੇ ਸੀਗੇ ਕਿਸੇ ਸੋਨੇ ਬਿਸਕੁਟ ਦੇ ਪਹੁੰਚੇ ਖੜੇ ਸੀਗੇ ਤੇ ਇਸ ਤਰ੍ਹਾਂ ਡਰਾਣਾ ਸ਼ੋਭਾ ਨਹੀਂ ਦਿੰਦਾ ਲੋਕਤੰਤਰ ਤੇ ਗੱਲ ਕਹਿਣ ਦੇ ਉਹਨਾਂ ਨੂੰ ਐਵੇਂ ਡਰ ਪੈ ਜੂਗਾ ਇਹਨਾਂ ਨੂੰ ਦਾ ਇੱਕ ਨਹੀਂ ਆਮਾਦੀ ਪਾਰਟੀ ਨੇ ਗੱਲ ਰੱਖੀ ਸੀ ਉਸ ਦੀ ਹੀ ਟੇਕਾ ਸਭ ਇਸ ਟੇਕ ਤੇ ਕਈ ਵਾਰੀ ਗੱਲਾਂ ਹੋ ਗਈ ਮਸਾ ਚੀਨ ਦਾ ਹਾਲ ਦੇਖ ਲਓ ਰੋ ਚੀਨ ਨਾਲ ਕੰਪੇਅਰ ਕਰਦੇ ਆ ਚੀਨ ਅੱਜ ਕਿੱਥੇ ਪਹੁੰਚਿਆ ਉੱਥੇ ਚੰਡੂਖਾਨੇ ਮਸ਼ਹੂਰ ਸੀਗੇ ਸਾਬ ਚੀਨ ਦੇ ਅਸੀਂ ਆਪਾਂ ਚੀਨ ਬਣਾਉਣਾ ਚਾਹੁੰਦੇ ਆ ਆਪਾਂ ਉਹਨਾਂ ਦੀ ਜੀ ਡੀ ਪੀ ਗ੍ਰੋਥ ਰੇਟ ਜਿੱਥੇ ਪਹੁੰਚ ਖੜੇ ਉਹਦੇ ਤੇ ਕੰਪੈਰੀਸ਼ਨ ਕਰਦੇ ਨਹੀਂ ਚੰਡੂਖਾਨੇ ਬਣਾਣੇ ਤੇ ਸਭ ਲੋਕਤੰਤਰ ਦਾ ਮੰਦਿਰ ਬਣਾਓ ਕੌਣ ਰੋਕਦਾ ਨਾ ਸਰ ਸਰ ਇਹ ਬਾਤ ਕਰਨ ਵਾਲੀ ਇੱਕ ਚੀਜ਼ ਕਿ ਪਨੀਤ ਕੋਣ ਕਹਾ ਕਿ ਕੈਪਟਨ ਅਮਰਿੰਦਰ अलायंस करवा रहे हैं बिटवीन तो बीजेपी एंड अकाली दल कितनी बात ये सच है और दूसरी पुनीत कौर को फॉर्मली इंडक्ट करेंगे बीजेपी आई बिलीव जहाँ तक इंडक्ट करने का सवाल है उन्होंने ऑलरेडी बात अपनी क्लियर कर दी है वो उसके लिए जो भी टाइमिंग वगैरह हाई कमांड से बैठ के जो तय करके वो करेंगे क्योंकि दिल्ली में उनकी जॉइनिंग होगी ਔਰ ਜਹਾਂ ਤੱਕ ਕੈਪਟਨ ਸਾਹਿਬ ਕਰਵਾ ਰਹੇ ਉਸਕੇ ਲਈ ਸੌਰੀ ਮੈਂ ਆਮ ਨਾਟ ਪਾਰਟ ਆਫ ਥੈਟ ਪ੍ਰੋਸੈਸ ਸੋ ਇਸ ਲਈ ਮੈਂ ਕੋਈ ਵੀ ਕਮੈਂਟ ਕਰਨਾ ਠੀਕ ਨਹੀਂ ਸਮਝਦਾ ਸਰ ਕੈਪਟਨ ਸਾਹਿਬ ਨੇ ਨਿਊਜ਼ 18 ਤੇ ਕਿਹਾ tha ਕਿ ਐਲਾਈਅੰਸ ਕੋ ਰੇਕੇ ਮਰੀ ਜਾਖਰ ਸਾਹਿਬ ਸੇ ਬਾਤ ਹੋਈ ਹੈ ਔਰ ਜਾਖਰ ਸਾਹਿਬ ਇਸ ਵਾਸਤੇ ਸਹਿਮਤ ਦੇਖਿਏ ਮੈਂਨੇ ਪਬਲੀਕਲੀ ਵੀ ਕਹਾ ਵੀ ਲੋਗੋ ਕੀ ਭਾਵਨਾ ਹੈ ਆ ਹਵ ਕਨਵੇਡ ਥੈਟ ਫੀਲਿੰਗ ਉਨਕੋ ਯਹੀ ਬਾਤ ਮੈਂਨੇ ਬਤਾਈ ਵੀ ਲੋਗ ਜਹਾਂ ਵੀ ਜਾਂਦੇ ਹੈ ਤੁਸੀਂ ਕਰੋ ਜੀ ਇਹਨਾਂ ਦੇ ਨਕੇਲ ਪਾਓ ਆਮ ਆਦਮੀ ਪਾਰਟੀ ਤੇ ਕਾਂਗਰਸ ਰਲ ਕੇ ਪੰਜਾਬ ਨੂੰ ਡੁੱਬਣ ਲੱਗੀ ਹੈ तो इसकी बात है बाकी जो फैसला होगा मैं तो आपको कहा आप उस बयान के ऊपर ना जाके ये देखो भी आज पार्टी तेरह की तेरह सीटों के ऊपर जाके तैयारी कर रही है उसकी तरफ ध्यान दें थैंक यू मेरा एक सवाल सवाल होगा इस है कि आप ये कैसे कह रहे हैं कि कांग्रेस और आम आदमी पार्टी मिली हुई है क्योंकि दोनों में तो पे डेली बाजार हो वही साहब कहाँ हो रहा है चंडीगढ़ के अंदर विधानसभा चंडीगढ़ के अंदर ही है अभी चंडीगढ़ के अंदर मेयर का जो इलेक्शन उन्होंने मिलकर जो किया उसको आप क्या कहेंगे साहब जो कुरुक्षेत्र की यहाँ से कुरुक्षेत्र कितनी दूर है साहब कुरुक्षेत्र में इलेक्शन ये इनको सीट छोड़ रहे हैं साहब दिल्ली के अंदर सीट छोड़ रहे हैं और मिलने को क्या कहते हैं साहब कौन सी मिलनी निद्ण। देखना चाहते हैं आप हाँ जी स्क्रिप्ट लिखी हुई है मैं तो टोटली लिखी हुई स्क्रिप्ट है साहब वहां से बन ठंड के आते हैं कांग्रेस के एमएलए साहेबान ਅਰ ਵਾਹ ਪੇ ਡਰਾਮਾ ਕਰਕੇ ਕਿਉਂ ਨਹੀਂ ਅਦਰਵਾਈਜ਼ ਉਹਨਾਂ ਕੋ ਬatein ਕਰਨੀ ਪੜੇਗੀ ਰਿਕਾਰਡ ਪੇ ਜਾਏਗਾ ਹਲਾ ਹਲਾ ਕਰਕੇ ਬਾਹਰ ਚਲੇ ਜਾਂਦੇ ਹੈ ਕਵੀ ਕੋ ਚੇਨ ਲੀਏ ਘੁੰਮ ਰਾਇ ਕੋ ਤਾਲਾ ਲੀਏ ਘੁੰਮ ਰਾਇ ਇਹ ਤਾਂ ਫਿਰ ਚੇਨ ਔਰ ਤਾਲੇ ਕਿੰਨੋ ਬਤ ਕਿਉਂ ਆ ਗਈ ਸਾਹਿਬ ਇਸ ਲਈ ਵੀ ਅੱਜ ਪੰਜਾਬ ਕੇ ਅੰਦਰ ਫਰੋਤੀ ਮੰਗੀ ਜਾ ਰਹੀ ਹੈ ਖੂਆ ਹੋ ਰਹੀਆਂ ਜਿਹਨੂੰ ਕਹਿੰਦੇ ਉਹ ਖੂਆ ਗਰੋਗ ਨੇ ਲਈਏ ਬੜਾ ਤਾਲਾ ਲਗਾਇਆ ਜਾਂਦਾ ਹੈ ਵੀ ਘਰੇ ਕੋ ਆ ਕੇ ਤਾਲਾ ਨਾ ਤੋੜ ਲਵੇ ਮੋٹے ਤਾਲੇ ਲਾ ਕੇ ਹਾਂਜੀ ਪੰਜਾਬੀ ਲੋਕ ਇਸ ਦਾ ਬਹੁਤ लोगो अपने तो फिर इनके जो सहयोगी थे आज मैं हमारे कांग्रेस के लीडर का बयान पढ़ रहा था देयर जियर साइकोसिस इन पंजाब वो शायद अपनी बात कर रहे थे कि कांग्रेस के अंदर दो किस्म के फियर पंजाब के अंदर डरदा माहौल बने हुए है एक तो हम लोगां दे अंदर जेड़े फिरोती दे टेलीफोन ना आ जान कांग्रेसियां दे अंदर इस किस्म दा माहौल है पोजीशन वाले जी ਵੀ ਕਿਤੇ ਉਹਨਾਂ ਦਾ ਬਿਜ਼ਨਸ ਨਾਲ ਦਾ ਟੈਲੀਫੋਨ ਆ ਜੇ ਕਿਰਖੜਕਾ ਨਾ ਦੇਣ ਦੋ ਕਿਸਮ ਦੇ ਹੈ ਉਸ ਤੋਂ ਭਗਵੰਤ ਮਾਨ ਜੀ ਨੇ ਮੈਂ ਕਹਾਂ ਜੇ ਤੁਸੀਂ ਡਰਾਓ ਨਾ ਬਿਜ਼ਨਸ ਪੇਜ ਜਣੀਆ ਪੇਚ ਦਿਓ ਰੋਜ਼ ਰੋਜ਼ ਦੇ ਦਾਬੇ ਮਾਰ ਕੇ ਇਹਨਾਂ ਦੀ ਗ੍ਰੋਥ ਜਿਹੜੀ ਹੈ ਉਹ ਸਟੰਟਡ ਹੋ ਜੂਗੀ ਜਿਸ ਤਰ੍ਹਾਂ ਬੱਚੇ ਦਾ ਇਮਪ੍ਰੈਸ਼ਨੇਬਲ ਸਟੇਜ ਹੈ ਨਵੇਂ ਨਵੇਂ ਲੀਡਰ ਬਣੇ ਨਵੇਂ ਨਵੇਂ ਜੈਕਟਾ ਬਣਾਈਆਂ ਇਹਨਾਂ ਨੂੰ ਚੀਫ ਮਿਨਿਸਟਰੀ ਵਾਲੀ ਜਿਹੜੀ ਭਗਵੰਤ ਮਾਨ ਜੀ ਕਹ ਰਹੇ ਸੀ ਹੁੰਦਾ ਤਾਂ ਫਿਰ ਕਿਵੇਂ ਦੀ ਭੁਮ ਵਿਚਾਰ ਆਵੇ ਕਿ ਸੌਰੀ ਮੰਨੋ ਜੀ ਕਾਲੀਦਾਲਾ ਪਾਇਪੜਾ ਗਾਟੜਾ ਤੁਸੀ ਸਹਿਮਤ ਕਿਆ ਹੋਏ ਜਿਵੇਂ ਕੈਪਟਨ ਸਾਹਿਬ ਨੇ ਕਿਹਾ ਸਹਿਮਤ ਤੁਸੀਂ ਜੇ ਗਾਟੜਾ ਹੁੰਦਾ ਹੈ ਸੀਫ ਸ਼ੀਡ ਨੂੰ ਲੈ ਕੇ ਵਡਾ ਜੇ ਜੇ ਹੁੰਦਾ ਹੁਣ ਜੇ ਇਹਨੂੰ ਅਜੇ ਤੱਕ ਕਿਸੇ ਨੇ ਪੜਿਆ ਸਾਬ ਤੁਸੀਂ ਮੇਰੇ ਤੋਂ ਸਿਆਣਾ ਜੇ ਆਲੀ ਗੱਲਾਂ ਛੱਡੋ ਤੁਸੀਂ ਜੋ ਐ ਉਹਦੇ ਤੇ ਗੱਲ ਕਰੋ ਤੇਰਾ ਅੱਛਾ ਤੁਹਾਨੂੰ ਮੈਨ ਨਹੀਂ ਦਿਖ ਰਹੀ ਬਾਹਰ ਕਿਹੜੀ ਤੁਹਾਨੂੰ ਜੇ ਪੜੀ ਜਾਣੇ ਤੁਸੀਂ ਜੇ ਫਾਰਮ ਤਾਂ ਕਿਸਾਨ ਬਣਾ ਕੇ ਲੈ ਕੇ ਆ ਹੁਣ ਉਹਨਾਂ ਨੂੰ ਉਹਦਾ ਫਸਲ ਦਿਖਾਉਂਦੇ ਸੁਨੀਲ ਜਾਕਰ ਸੁਨੀਲ ਦਾ ਮਹਤਾਜ ਨਹੀਂ ਸੰਦੀਪ ਜਾਕਰ ਸੁਨੀਲ ਦਾ ਮਹਤਾਜ ਨਹੀਂ ਉਹ ਆਪਣੇ ਫੈਸਲੇ ਦਾ ਆਪਣੇ ਆਪ ਉਹ ਬਕਾਇਦਾ ਕਹਿੰਦੇ ਮੇਰੇ ਚਾਚਾ ਜੀ ਜਾਣ ਕੇ ਮੈਂ ਉੱਥੇ ਚਾਚਾ ਜੀ ਤਾਂ ਜਿੱਥੇ ਗਏ ਆ ਫੈਸਲਾ ਭਤੀਜਾ ਜੀ ਨੇ ਕਰਨਾ ਜਿੱਥੇ ਕਰਨਗੇ ਆਪਣੇ ਹਿਸਾਬ ਨਾਲ ਕਰਨਾ ਬਾਹਰ ਮੈਂ ਨਮਸਤ ਕਰਾਂ ਹਾਂ ਬਾਹਰ ਨਾ ਕੈਮਰਾ